ਦੇਖੋ ਜੀ, ਇਹ ਪਟਾਕੇ ਬਾਜ਼ਾਰ 'ਚ ਇਲੀਗਲ ਲਗਾਏ ਸੀ ਜਿਹੜੇ ਤੇ ਮਾਨਯੋਗ ਡੀਸੀਪੀ ਸਾਹਿਬ ਨੇ ਆਪਣੇ ਪਹਿਲਾਂ ਹੀ ਆਰਡਰ ਕੱਢੇ ਆ।
ਜੀ। ਜੀ ਜੀ।
ਤੇ ਦੁਸਹਿਰਾ ਗਰਾਊਂਡ ਇਹਨਾਂ ਅਲਾਟ ਕੀਤੀ ਹੈ।
ਜੀ ਜੀ।
ਇਹਨਾਂ ਸਾਰਿਆਂ ਨੂੰ ਹਦਾਇਤ ਕਰਤੀ 2 ਘੰਟੇ 'ਚ ਆਪਣੀਆਂ ਸਾਰੀਆਂ ਪਟਾਕੇ ਦੀਆਂ ਦੁਕਾਨਾਂ ਚੁੱਕ ਲੈਣ, ਗਰਾਊਂਡ 'ਚ ਲਾਉਣ ਜਾ ਕੇ ਜਿੱਥੇ ਜਗ੍ਹਾ ਫਿਕਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ।
ਬਿਲਕੁਲ।
ਇਸ ਨਾਲ ਬਿਲਕੁਲ ਸਖਤੀ ਦੇ ਨਾਲ ਸਰਕਾਰ ਵੱਲੋਂ ਐਸੀ ਹਦਾਇਤ ਹੈ ਜੋ ਇਹਨਾਂ ਵਿੱਚ ਪਾਲਣਾ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਐਸਐਚਓ ਸਾਹਿਬ ਮੇਰੇ ਨਾਲ ਹੈ।
ਠੀਕ ਹੈ ਜੀ। ਸਰ, ਮੈਂ ਅਸ਼ੋਕ ਅਰੋੜਾ, ਸਤਿਆ ਨਰਕ ਨਰੂਜ ਤੋਂ ਜੀ। ਸਰ, ਅੱਜ ਦੀ ਜਿਹੜੀ ਕਾਰਵਾਈ ਹੈ ਉਹਦੇ ਮੁਤੱਲਕ ਕੀ ਪਾਇਆ?
ਦੇਖੋ ਜੀ, ਇਹ ਪਟਾਕੇ ਬਾਜ਼ਾਰ 'ਚ ਇਲੀਗਲ ਲਗਾਏ ਸੀ ਜਿਹੜੇ ਤੇ ਮਾਨਯੋਗ ਡੀਸੀਪੀ ਸਾਹਿਬ ਨੇ ਆਪਣੇ ਪਹਿਲਾਂ ਹੀ ਆਰਡਰ ਕੱਢੇ ਆ।
ਜੀ। ਜੀ ਜੀ।
ਤੇ ਦੁਸਹਿਰਾ ਗਰਾਊਂਡ ਇਹਨਾਂ ਅਲਾਟ ਕੀਤੀ ਹੈ।
ਜੀ ਜੀ।
ਇਹਨਾਂ ਸਾਰਿਆਂ ਨੂੰ ਹਦਾਇਤ ਕਰਤੀ 2 ਘੰਟੇ 'ਚ ਆਪਣੀਆਂ ਸਾਰੀਆਂ ਪਟਾਕੇ ਦੀਆਂ ਦੁਕਾਨਾਂ ਚੁੱਕ ਲੈਣ, ਗਰਾਊਂਡ 'ਚ ਲਾਉਣ ਜਾ ਕੇ ਜਿੱਥੇ ਜਗ੍ਹਾ ਫਿਕਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ।
ਬਿਲਕੁਲ।
ਇਸ ਨਾਲ ਬਿਲਕੁਲ ਸਖਤੀ ਦੇ ਨਾਲ ਸਰਕਾਰ ਵੱਲੋਂ ਐਸੀ ਹਦਾਇਤ ਹੈ ਜੋ ਇਹਨਾਂ ਵਿੱਚ ਪਾਲਣਾ ਕਰਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਐਸਐਚਓ ਸਾਹਿਬ ਮੇਰੇ ਨਾਲ ਹੈ।
ਠੀਕ ਹੈ ਜੀ।
ਇਹਨਾਂ ਨੇ ਪੁਲਿਸ ਫੋਰਸ ਵੱਲੋਂ ਸਾਰਿਆਂ ਨੇ ਆਪਣਾ ਹਦਾਇਤ ਕਰਤੀ ਹੈ।
ਸਰ, ਜੇ ਤੁਹਾਨੂੰ ਕੋਈ ਇਸੀ ਇਮੀਡੀਏਟਲੀ ਇਤਲਾਹ ਮਿਲਦੀ ਹੈ ਵੱਡੇ ਗੋਦਾਮਾਂ ਦੀ ਤੇ ਸਰ ਕੀ ਕੀ ਕਾਰਵਾਈ ਕਰੋਗੇ ਉੱਤੇ?
ਬਿਲਕੁਲ ਜੀ, ਕਾਰਵਾਈ ਆਪਣੇ ਐਸਐਚਓ ਸਾਹਿਬ ਵੀ ਆਪਣੇ ਕਰ ਰਹੇ ਆ, ਪੁਲਿਸ ਲੈਵਲ ਤੇ ਆਪਣੇ ਵਿਭਾਗ ਵੀ ਉਹਨਾਂ ਦੀ ਮਿਹਨਤ ਕਰ ਰਹੇ ਆ।
ਨਹੀਂ ਨਹੀਂ ਸਰ, ਇਮੀਡੀਏਟਲੀ ਮੈਂ ਤੁਹਾਨੂੰ ਗੋਦਾਮ ਖੁਲਾਉਣ ਲੱਗਾ, ਵੱਡੇ ਸਟੋਰ ਜਿਹੜੇ
ਹਾਂ, ਦੇਖੋ ਜੀ, ਵੱਡੇ ਸਟੋਰ ਹੈ ਉਹਨਾਂ ਨੇ ਆਪਣਾ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਵੀ ਇਹਨਾਂ ਨੇ ਲਾਏ ਆ ਦੁਕਾਨਾਂ ਜਿਹੜੀਆਂ ਲਾਈਆਂ ਵਾ, ਉਹ ਆਪਾਂ ਕਰ ਰਹੇ ਚੈੱਕ।
ਕਾਗਜ਼। ਆਪ ਜੀ ਕੋ ਸੂਚਨਾ ਦੇ ਰਹਾ ਹੂੰ ਐਜ ਏ ਪੱਤਰਕਾਰ, ਮੇਰੇ ਨਾਲ ਚਲੋ, ਫੋਰਸ ਲੈ ਕੇ ਚਲੋ, ਗੋਦਾਮ ਖੁਲਾਓ ਅਭੀ।
ਕੋਈ ਨਹੀਂ ਜੀ, ਆਪਾਂ ਦੇਖਾਂਗੇ। ਦੱਸੋ ਤੁਸੀਂ ਆਪਣਾ ਦਿਓ, ਆਪਣੇ ਸ਼ਿਕਾਇਤ ਦੱਸੋ।
ਤੁਸੀਂ ਸਰ ਮੇਰੇ ਨਾਲ ਚਲੋ, ਅਭੀ ਮੈਂ ਖਿਲਾ ਰਿਹਾ, ਹੁਣੇ ਖਿਲਾ ਰਿਹਾ ਕਿ ਮੈਂ ਦੇਰ ਥੋੜਾ ਲਾ ਰਿਹਾ ਕੋਈ।
ਹਾਂ, ਤੁਸੀਂ ਲਿਖ ਕੇ ਦਿਓ, ਲਿਖਤੀ ਦਿਓ ਆਪਣੇ, ਲਿਖਤੀ ਦਿਓ ਜੋ ਵੀ ਹੈਗਾ, ਆਪਾਂ ਵੇਖਦੇ ਹੁਣੇ ਚੈੱਕ ਕਰਾਉਂਦੇ
ਹਾਂਜੀ ਹਾਂਜੀ ਹਾਂਜੀ। ਤੁਸੀਂ ਪਤਾ ਕੀ ਹੈ, ਚਾਰ ਚੁਫੇਰੇ ਉਹਨੇ ਬੰਦੇ ਛੱਡਦੇ ਆ, ਮਾਲ ਸਾਂਭਣਾ ਸ਼ੁਰੂ ਕਰਤਾ ਹੈ।
ਹਾਂ।
ਪਹਿਲੇ ਦੁਕਾਨ ਤੇ ਚੱਲਦੇ ਆ। ਠੀਕ ਹੈ ਜੀ।
ਹਾਂ, ਚਲੋ ਜੀ, ਤੁਸੀਂ ਆਪਣਾ ਹੋਰ ਵੀ ਆਪਾਂ ਬਾਜ਼ਾਰ ਵੇਖਣੇ, ਤੁਸੀਂ ਆਪਣਾ ਲਿਖ ਕੇ ਦਿਓ ਉਹਨਾਂ ਨੂੰ ਜੋ ਵੀ ਹੈ,
ਨਹੀਂ ਨਹੀਂ, ਮੇਰੀ ਗੱਲ ਸੁਣੋ ਸਰ, ਮੈਂ ਕਹਿ ਰਿਹਾ ਵੀ ਜਿਹੜਾ ਮੇਨ ਆ ਨਾਲ ਦਾ ਹੈਗਾ ਜੀ, ਚਲੋ ਇਹ ਜਿਹੜਾ ਵੱਡਾ ਕਿੰਗ ਹੈ, ਕਿੰਗ ਹੈ ਜਿਹੜਾ, ਠੀਕ ਹੈ ਜੀ।
ਲਿਖ ਕੇ ਦਿਓ, ਪੂਰਾ ਲਿਖ ਕੇ ਦਿਓ।
ਤੁਸੀਂ ਪੱਟੀ ਦੇ ਤਹਿਸੀਲਦਾਰ ਸਾਹਿਬ ਦਾ ਬਿਆਨ ਸੁਣ ਹੀ ਲਿਆ, ਜਿਸ 'ਚ ਉਹ ਕਹਿ ਰਹੇ ਨੇ ਵੀ ਪੱਟੀ ਸ਼ਹਿਰ ਦੇ ਵਿੱਚ ਪਟਾਕੇ ਵੇਚਣ ਦੇ ਲਈ ਸਿਰਫ ਤੇ ਸਿਰਫ ਦੁਸਹਿਰਾ ਗਰਾਊਂਡ ਦੀ ਥਾਂ ਨੂੰ ਨਿਯੁਕਤ ਕੀਤਾ ਗਿਆ ਆ। ਪਰ ਦੁਸਹਿਰੇ ਗਰਾਊਂਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਜੇ, ਉੱਥੇ ਇੱਕ ਵੀ ਦੁਕਾਨ ਪਟਾਕਿਆਂ ਵਾਲੀ ਨਹੀਂ ਲੱਗੀ। ਦੂਸਰੀ ਗੱਲ, ਅਸ਼ੋਕ ਕੁਮਾਰ ਵਾਰ-ਵਾਰ ਇਹ ਦੱਸ ਰਹੇ ਨੇ ਵੀ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ, ਸੰਘਣੀ ਆਬਾਦੀ ਦੇ ਇਲਾਕਿਆਂ ਦੇ ਵਿੱਚ ਜਿਹੜੇ ਥੋਕ ਵਿਕਰੇਤਾ ਨੇ, ਉਹਨਾਂ ਨੇ ਭਾਰੀ ਮਿਕਦਾਰ ਦੇ ਵਿੱਚ ਬਰੂਦ ਇਕੱਠਾ ਕਰਕੇ ਰੱਖਿਆ ਹੋਇਆ, ਸਟੋਰ ਕਰਕੇ ਰੱਖਿਆ ਹੋਇਆ, ਜਿਸ ਦੇ ਕਾਰਨ ਕੋਈ ਵੱਡੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਪਰ ਤਹਿਸੀਲਦਾਰ ਸਾਹਿਬ ਜਾਣਬੁੱਝ ਕੇ ਉਹਨਾਂ ਗੋਦਾਮਾਂ ਦੇ ਵਿੱਚ ਛਾਪਾ ਮਾਰਨ ਤੋਂ ਆਨਾਕਾਨੀ ਕਰ ਰਹੇ ਨੇ, ਜਿੱਥੇ ਵੱਡੀ ਮਿਕਦਾਰ ਦੇ ਵਿੱਚ ਪਟਾਕੇ ਜਿਹੜਾ ਥੋਕ ਵਿਕਰੇਤਾਵਾਂ ਵੱਲੋਂ ਰੱਖੇ ਹੋਏ ਨੇ। ਜਾਣਬੁੱਝ ਕੇ ਤਹਿਸੀਲਦਾਰ ਸਾਹਿਬ ਉਹਨਾਂ ਥਾਵਾਂ ਤੇ ਛਾਪਾ ਨਹੀਂ ਮਾਰ ਰਹੇ। ਪਤਾ ਨਹੀਂ ਤਹਿਸੀਲਦਾਰ ਸਾਹਿਬ ਨੂੰ ਕਿਸ ਦਾ ਦਬਾਅ ਆ। ਹੁਣ ਤੱਕ ਤੇ ਉਹਨਾਂ ਗੋਦਾਮਾਂ ਨੂੰ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਖਾਲੀ ਵੀ ਕਰ ਦਿੱਤਾ ਗਿਆ ਹੋਵੇਗਾ।